ਉਦੋਂ ਵੀ ਤੁਸੀਂ ਐਮਪੀ ਸੀ, ਅੱਜ ਵੀ ਤੁਸੀਂ ਐਮਪੀ ਹੋ। ਲੇਕਿਨ ਇੱਕ ਗੱਲ ਤੁਹਾਨੂੰ ਮੈਂ ਸਵਾਲ ਕਰਨਾ ਚਾਹੁੰਦਾ ਰਵਨੀਤ ਸਿੰਘ ਬਿੱਟੂ ਜੀ, ਜਿਹੜਾ ਤੁਸੀਂ ਪਰਸੋਂ ਵੀ ਧਰਨਾ ਦਿੱਤਾ ਮਾਣਯੋਗ ਨਗਰ ਨਿਗਮ ਕਮਿਸ਼ਨਰ ਏ ਜ਼ੋਨ ਦਫ਼ਤਰ ਦੇ ਬਾਹਰ, ਉਹ ਧਰਨੇ ਦਾ ਕੀ ਮਤਲਬ ਸੀਗਾ? ਕਿਉਂਕਿ ਉਸ ਦਿਨ ਵੀ ਤੁਸੀਂ ਉੱਥੇ ਦਰਜਾ 4 ਮੁਲਾਜ਼ਮ ਦੀ ਕੋਈ ਗੱਲ ਨਹੀਂ ਕੀਤੀ, ਗਰੀਬ ਹਿਤੈਸ਼ੀ ਹੋਣ ਦੀ ਕੋਈ ਗੱਲ ਨਹੀਂ ਕੀਤੀ। ਤੁਸੀਂ ਸਿਰਫ ਆਪਣੇ ਨੰਬਰ ਬਣਾਉਣ ਲਈ ਹੁਣ ਵੀ ਇਲੈਕਸ਼ਨ ਆ ਰਹੇ ਆ ਲੋਕ ਸਭਾ ਦੇ, ਤੁਸੀਂ ਘਰੋਂ ਬਾਹਰ ਆ ਗਏ ਹੋ। ਤੁਸੀਂ ਆਹ 4.5 ਸਾਲ ਵੀ ਗਿਣ ਲਓ, 5 ਸਾਲ ਇਹਨਾਂ ਦੀ ਪਿਛਲੀ ਸਰਕਾਰ ਦੇ ਵੀ ਗਿਣ ਲਓ, Ludhiana ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਰਵਨੀਤ ਸਿੰਘ ਬਿੱਟੂ ਤੇ ਉਹਨਾਂ ਦੀ ਟੀਮ ਨੇ ਰੱਜ ਕੇ ਮੂਰਖ ਬਣਾਇਆ। ਜਿਹੜੀ ਸਰਕਾਰ ਝੂਠ ਬੋਲ ਕੇ ਕਹਿੰਦੀ ਸੀ ਅਸੀਂ ਆਮ ਆਦਮੀ ਪਾਰਟੀ ਆ, ਆਮ ਬੰਦੇ ਆ, ਤੁਸੀਂ ਇਸ ਚੌਂਕ 'ਚ ਖੜੇ ਹੋ ਜਗਰਾਵਾਂ ਪੁਲ ਤੇ, ਤੁਸੀਂ ਇਸ ਤੋਂ ਤੁਸੀਂ ਇੱਧਰ ਚੱਲ ਜਾਓ, ਕਚਹਿਰੀਆਂ ਵੱਲ ਚੱਲ ਜਾਓ, ਸ਼ਹਿਰ ਵੱਲ ਚੱਲ ਜਾਓ, ਕਿਸੇ ਪਾਸੇ ਚੱਲ ਜਾਓ, ਆਮ ਆਦਮੀ ਪਾਰਟੀ ਮਾਣਯੋਗ ਭਗਵੰਤ ਸਿੰਘ ਮਾਨ ਦੇ ਤੁਸੀਂ ਅਵੈਧ ਹੋਰਡਿੰਗ ਦੇਖ ਲਓ, ਕਿੰਨਾ ਕਰੋੜਾਂ ਰੁਪਈਆ, 50,000 ਕਰੋੜ ਦੀ ਹੁਣ ਤੱਕ ਸੁਣੀ ਸੀਗੀ ਵੀ ਦੁਬਾਰਾ ਸੈਂਟਰ ਸਰਕਾਰ ਤੋਂ ਉਹਨਾਂ ਨੇ ਕਰਜ਼ਾ ਲੈ ਕੇ, ਲੇਕਿਨ ਡਿਵੈਲਪਮੈਂਟ ਜ਼ੀਰੋ। ਸਾਡੇ ਹੈਲੀਕਾਪਟਰ ਯੂਜ਼ ਹੋ ਰਹੇ, ਸਾਡਾ ਇਨਫਰਾਸਟ੍ਰਕਚਰ ਯੂਜ਼ ਹੋ ਰਿਹਾ, ਪੰਜਾਬੀ ਉਸ ਚੀਜ਼ ਦਾ ਭੁਗਤ ਭੋਗੀ ਹੈ, ਆਮ ਬੰਦਾ ਉਸ ਚੀਜ਼ ਦਾ ਭੁਗਤ ਭੋਗੀ ਹੈ। ਇਹ ਸਾਰੇ ਆਮ ਤੋਂ ਖਾਸ ਬਣ ਕੇ ਰਹਿ ਗਏ ਆ, ਅਸੀਂ ਸਿਰਫ ਮੂਰਖ ਬਣ ਕੇ ਰਹਿ ਗਏ ਆ। ਰਵਨੀਤ ਸਿੰਘ ਬਿੱਟੂ ਜੀ, ਜਿਹੜਾ ਤੁਸੀਂ 10 ਸਾਲ ਦਾ ਕਾਰਜਕਾਲ, ਤੁਸੀਂ ਕਹਿ ਰਹੇ ਮੇਰੀ ਹਾਜ਼ਰੀਆਂ ਚੈੱਕ ਕਰੋ ਜਾ ਕੇ ਲੋਕ ਸਭਾ 'ਚ, ਉਹ ਹਾਜ਼ਰੀਆਂ ਤੁਹਾਡੀਆਂ ਲੁਧਿਆਣੇ ਸ਼ਹਿਰ 'ਚ ਚਾਹੀਦੀਆਂ ਸੀਗੀਆਂ, ਜਿਨ੍ਹਾਂ ਨੇ ਚੁਣ ਕੇ ਤੁਹਾਨੂੰ ਉੱਥੇ ਭੇਜਿਆ ਸੀਗਾ। ਕਾਰਪੋਰੇਸ਼ਨ ਦੇ ਵਿੱਚ 18 18 20 20 ਕਰੋੜ ਦਾ ਸਕੈਮ ਹੋ ਗਿਆ ਔਰ ਜਿਹੜੇ ਨਿਊਲੀ ਅਪਾਇੰਟਡ ਬੰਦੇ ਸੀਗੇ, ਜਿਹੜੇ ਉੱਪਰ ਅਥਾਰਟੀਜ਼ ਬੈਠੀਆਂ ਆਪਣੀ ਸਕਿਨ ਬਚਾਉਣ ਲਈ ਨਿਊਲੀ ਅਪਾਇੰਟਡ ਬੰਦੇ ਇਹਨਾਂ ਨੇ ਟੰਗ ਤੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਸਰਕਾਰਾਂ ਦੀ। ਸਰਕਾਰ ਜਿਹੜੀ ਹੈ, ਅਗਰ ਕੋਈ ਵੀ ਸਰਕਾਰ ਸੱਤਾ ਦੇ ਵਿੱਚ ਹੁੰਦੀ ਹੈ ਤਾਂ ਵਿਰੋਧੀ ਪੱਖ ਨੂੰ ਘੇਰਨ ਦੀ ਗੱਲਾਂ ਕਰਦੀ ਹੈ। ਅਗਰ ਕਾਂਗਰਸ ਸਰਕਾਰ ਦੀ ਗੱਲ ਕਰੀਏ ਤਾਂ ਪਿਛਲੇ 5 ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੀ ਕਾਰਗੁਜ਼ਾਰੀ ਕੁਝ ਵਧੀਆ ਨਹੀਂ ਰਹੀ ਸੀਗੀ, ਲੇਕਿਨ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਆਏ 2 ਸਾਲ ਹੋਏ ਨੇ, ਲੇਕਿਨ ਪਰਸੋਂ ਨੂੰ ਜਿਹੜਾ ਕਾਰਪੋਰੇਸ਼ਨ ਘਿਰਾਵ ਕੀਤਾ ਜਾਂਦਾ ਕਾਂਗਰਸ ਸਰਕਾਰ ਨੂੰ, ਬੇਸ਼ੱਕ ਉਹਨਾਂ ਦੇ ਪਰਚਾ ਦਰਜ ਕਰ ਦਿੱਤਾ ਜਾਂਦਾ, ਲੇਕਿਨ ਕਾਂਗਰਸ ਸਰਕਾਰ ਆਪਣੀ ਨੀਤੀਆਂ ਦੇ ਉੱਤੇ ਆਵੇ ਤਾਂ ਕਾਂਗਰਸ ਸਰਕਾਰ ਨੇ ਵੀ ਪਿਛਲੇ 5 ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਕਰਾਇਆ। ਲੇਕਿਨ ਸਰਕਾਰ ਜਦੋਂ ਕੋਈ ਇਲੈਕਸ਼ਨ ਆਉਂਦੇ ਨੇ, ਐਮਪੀ ਦੇ ਇਲੈਕਸ਼ਨ ਆਉਣ ਜਾਂ ਐਮਐਲਏ ਇਲੈਕਸ਼ਨ ਆਉਣ, ਤਾਂ ਇੱਕ ਦੂਜੇ ਉੱਤੇ ਕਟਾਕਸ਼ ਕਰਨੇ ਸ਼ੁਰੂ ਕਰ ਦਿੰਦੇ ਨੇ। ਲੇਕਿਨ ਸਾਡੇ ਨਾਲ ਵੀਰ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਸਰਕਾਰਾਂ ਨੂੰ? ਸਰਕਾਰਾਂ ਹਮੇਸ਼ਾ ਇੱਕ ਦੂਜੇ ਉੱਤੇ ਬਦਲਾਖੋਰੀ ਨੀਤੀਆਂ ਸ਼ੁਰੂ ਕਰ ਦਿੱਤੀਆਂ। ਇਹ ਸਰਕਾਰ ਨੇ ਇਹ ਕੰਮ ਨਹੀਂ ਕੀਤਾ, ਲੇਕਿਨ ਪਰਸੋਂ ਨੂੰ ਕਾਰਪੋਰੇਸ਼ਨ ਦੇ ਵਿੱਚ ਜੋ ਹੋਇਆ, ਉਹ ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ?
ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ, ਨ ਟਰੋ ਅਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਵਿਸ਼ਾਲ ਜੀ, ਤੁਹਾਡੀ ਗੱਲ ਨੂੰ ਵੱਡਾ ਕਰਦੇ ਹੋਏ ਇੱਕ ਬਹੁਤ ਪੁਰਾਣੀ ਗੱਲ ਯਾਦ ਆਈ ਹੈ।
ਕਹਿੰਦੇ, बर्बाद गुलिस्तां करने को बस एक ही उल्लू काफ़ी था, अंजाम गुलिस्तां क्या होगा, हर शाख पे ਉੱਲੂ बैठा हो। ਤੋ ਇੱਥੇ ਤਾਂ ਜਗ੍ਹਾ ਜਗ੍ਹਾ ਤੇ ਉੱਲੂ ਬੈਠੇ ਆ, ਸਾਨੂੰ ਮੂਰਖ ਬਣਾ ਰਹੇ ਆ, ਪੰਜਾਬ ਦੀ ਜਨਤਾ ਨੂੰ ਮੂਰਖ ਬਣਾ ਰਹੇ ਆ। ਤੁਸੀਂ ਗੱਲ ਕੀਤੀ ਕਾਂਗਰਸ ਸਰਕਾਰ ਦੀ, ਮੈਂ ਗੱਲ ਕਰਨਾ ਚਾਹੂੰਗਾ ਕਾਂਗਰਸ ਸਰਕਾਰ ਦੇ ਇੱਕ ਨੁਮਾਇੰਦੇ ਜਿਨ੍ਹਾਂ ਨੇ 10 ਸਾਲ ਰਾਜ ਸੱਤਾ ਭੋਗੀ ਹੈ, 5 ਸਾਲ ਤੁਹਾਡੀ ਸਰਕਾਰ ਰਹੀ ਹੈ, ਤੁਸੀਂ ਸਰਕਾਰ 'ਚ ਵੀ ਸ਼ਾਮਲ ਰਹੇ ਹੋ, ਉਦੋਂ ਵੀ ਤੁਸੀਂ ਐਮਪੀ ਸੀ, ਅੱਜ ਵੀ ਤੁਸੀਂ ਐਮਪੀ ਹੋ। ਲੇਕਿਨ ਇੱਕ ਗੱਲ ਤੁਹਾਨੂੰ ਮੈਂ ਸਵਾਲ ਕਰਨਾ ਚਾਹੁੰਦਾ ਰਵਨੀਤ ਸਿੰਘ ਬਿੱਟੂ ਜੀ, ਜਿਹੜਾ ਤੁਸੀਂ ਪਰਸੋਂ ਵੀ ਧਰਨਾ ਦਿੱਤਾ ਮਾਣਯੋਗ ਨਗਰ ਨਿਗਮ ਕਮਿਸ਼ਨਰ ਏ ਜ਼ੋਨ ਦਫ਼ਤਰ ਦੇ ਬਾਹਰ, ਉਹ ਧਰਨੇ ਦਾ ਕੀ ਮਤਲਬ ਸੀਗਾ? ਉਹ ਧਰਨੇ ਦਾ ਸਿੱਧਾ ਸਿੱਧਾ ਮਤਲਬ ਇਹ ਸੀ ਵੀ ਜਿਹੜੇ ਤੁਹਾਡੇ ਚਹੇਤਿਆਂ ਨੂੰ ਐਨਓਸੀਆਂ ਜਾਰੀ ਨਹੀਂ ਹੋ ਰਹੀਆਂ, ਜਿਹੜੀਆਂ ਤੁਹਾਡੀਆਂ ਅਵੈਧ ਬਿਲਡਿੰਗਾਂ ਬਣਨ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਬਹੁਤਾ ਅੜਿੱਕਾ ਆਇਆ, ਉਹ ਅੜਿੱਕਿਆਂ ਨੂੰ ਤੁਸੀਂ ਕਿਵੇਂ ਦੂਰ ਕਰਨਾ? ਕਿਉਂਕਿ ਉਸ ਦਿਨ ਵੀ ਤੁਸੀਂ ਉੱਥੇ ਦਰਜਾ 4 ਮੁਲਾਜ਼ਮ ਦੀ ਕੋਈ ਗੱਲ ਨਹੀਂ ਕੀਤੀ, ਗਰੀਬ ਹਿਤੈਸ਼ੀ ਹੋਣ ਦੀ ਕੋਈ ਗੱਲ ਨਹੀਂ ਕੀਤੀ। ਤੁਸੀਂ ਸਿਰਫ ਆਪਣੇ ਨੰਬਰ ਬਣਾਉਣ ਲਈ, ਹੁਣ ਵੀ ਇਲੈਕਸ਼ਨ ਆ ਰਹੇ ਆ ਲੋਕ ਸਭਾ ਦੇ, ਤੁਸੀਂ ਘਰੋਂ ਬਾਹਰ ਆ ਗਏ ਹੋ।
ਲੇਕਿਨ ਉਹ 4.5 ਸਾਲ ਕਿੱਥੇ ਸੀਗੇ ਫਿਰ?
ਤੁਸੀਂ ਆਹ 4.5 ਸਾਲ ਵੀ ਗਿਣ ਲਓ, 5 ਸਾਲ ਇਹਨਾਂ ਦੀ ਪਿਛਲੀ ਸਰਕਾਰ ਦੇ ਵੀ ਗਿਣ ਲਓ, Ludhiana ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਰਵਨੀਤ ਸਿੰਘ ਬਿੱਟੂ ਤੇ ਉਹਨਾਂ ਦੀ ਟੀਮ ਨੇ ਰੱਜ ਕੇ ਮੂਰਖ ਬਣਾਇਆ। ਰਵਨੀਤ ਸਿੰਘ ਬਿੱਟੂ ਜੀ, ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਹੈ। ਤੁਸੀਂ ਨੌਜਵਾਨਾਂ ਨੂੰ ਕਿਹਾ ਸੀਗਾ ਵੀ ਅਸੀਂ ਬੇਰੁਜ਼ਗਾਰੀ ਭੱਤਾ 25-2500 ਰੁਪਏ ਦੇਵਾਂਗੇ, ਕੀ ਤੁਸੀਂ ਉਹ 25-2500 ਰੁਪਏ ਆਪਣੀ ਸਰਕਾਰ ਦੇ ਹੁੰਦਿਆਂ ਦਿੱਤਾ? ਨਹੀਂ ਦਿੱਤਾ। ਕੀ ਤੁਸੀਂ ਆਪਣੀ ਸਰਕਾਰਾਂ ਦੇ ਹੁੰਦੇ ਜਿਹੜੇ ਵਾਅਦੇ ਕੀਤੇ ਸੀ ਪੂਰੇ ਕੀਤੇ? ਦਰਜਾ 4 ਮੁਲਾਜ਼ਮਾਂ ਦਾ ਉਦੋਂ ਵੀ ਹਾਲ ਖਸਤਾ ਸੀਗਾ ਤੇ ਅੱਜ ਵੀ ਹਾਲ ਬਹੁਤ ਖਸਤਾ ਹੈ।
ਲੇਕਿਨ ਵੀਰ, ਮੈਂ ਤੁਹਾਨੂੰ ਇੱਕ ਛੋਟੀ ਗੱਲ ਦੱਸਣ ਲੱਗਾ, ਕਾਰਪੋਰੇਸ਼ਨ ਦਾ ਸਕੈਮ ਬੜਾ ਤਗੜਾ ਫੜਿਆ Ludhiana Live ਨੇ। ਉਹ ਸਕੈਮ ਦੇ ਉੱਤੇ ਪਰਚੇ ਬੇਸ਼ੱਕ ਦਰਜ ਕਰ ਦਿੱਤੇ ਗਏ, ਲੇਕਿਨ ਉਹਨਾਂ ਜ਼ਮਾਨਤਾਂ ਹੀ ਬਖੂਬੀ ਕਰ ਦਿੱਤੀਆਂ ਗਈਆਂ। ਇੱਕ ਹੋਰ ਸਕੈਮ ਆ ਗਿਆ, ਇਸ ਪਾਰਟੀ ਦੇ ਵਿੱਚ ਹੀ ਸਕੈਮ ਆਇਆ ਵਾ। ਇੱਕ ਬੰਦਾ ਕਾਂਗਰਸ ਪਾਰਟੀ ਨਾਲ ਤਾਲੁਕਾਤ ਰੱਖਦਾ ਵਾ, ਤਾਲੁਕਾਤ ਰੱਖਣ ਤੋਂ ਬਾਅਦ ਆਮ ਆਦਮੀ ਪਾਰਟੀ ਆਂਦੀ ਹੈ, ਇੱਕ ਐਮਐਲਏ ਨੂੰ ਦੋ ਦੁਕਾਨਾਂ ਦੇ ਦਿੰਦਾ ਵਾ, ਲੇਕਿਨ ਉਸ ਤੋਂ ਬਾਅਦ ਉਹ ਬਿਲਡਿੰਗ ਦੀਆਂ ਤਿੰਨ ਇਮਾਰਤਾਂ ਜਿਹੜੀਆਂ ਵਿਦਆਊਟ ਐਨਓਸੀ, ਵਿਦਆਊਟ G8 ਦੀ ਫਾਈਲ ਦੇ ਵਿੱਚ ਨੰਬਰ ਜਿਹੜਾ ਟੈਕਸ ਦਿੱਤੇ ਬਗੈਰ ਚਾਰ ਬਿਲਡਿੰਗਾਂ ਪਾਸ ਹੈ, ਕਰੋੜਾਂ ਦਾ ਘਪਲੇ ਫਾਈਲ ਵੀ ਫੜ ਲਈ। ਕਾਰਪੋਰੇਸ਼ਨ ਦੇ ਵਿੱਚ ਕਰੋੜਾਂ ਦਾ ਘਪਲਾ ਇਸ ਸਰਕਾਰ ਵੇਲੇ ਹੀ ਹੋਣਾ ਸ਼ੁਰੂ ਹੋ ਗਿਆ ਕਿ ਆਖਿਰ ਇੰਨਾ ਕਰੋੜ ਰੁਪਈਆ ਆਵਾਮ ਦਾ ਕਾਰਪੋਰੇਸ਼ਨ ਦੇ ਕਿਹੜੇ ਵੱਡੇ ਮਗਰਮੱਛ ਨੇ, ਕਿਹੜੇ ਉਹ ਵੱਡੇ ਵਿਧਾਇਕ ਨੇ ਜਿਹੜੇ ਖਾ ਰਹੇ ਨੇ?
ਅੰਧੇਰ ਨਗਰੀ ਚੌਪਟ ਰਾਜਾ, ਟਕੇ ਸਿਰ ਭਾਜੀ ਟਕੇ ਸਿਰ ਖਾਜਾ। ਉਹ ਗਰੀਬ ਜਨਤਾ ਕੀ ਕਰੂਗੀ, ਆਮ ਬੰਦਾ ਕੀ ਕਰੂਗਾ? ਜਿਹੜੀ ਸਰਕਾਰ ਝੂਠ ਬੋਲ ਕੇ ਕਹਿੰਦੀ ਸੀ ਅਸੀਂ ਆਮ ਆਦਮੀ ਪਾਰਟੀ ਆ, ਆਮ ਬੰਦੇ ਆ। ਤੁਸੀਂ ਇਸ ਚੌਂਕ 'ਚ ਖੜੇ ਹੋ ਜਗਰਾਵਾਂ ਪੁਲ ਤੇ, ਤੁਸੀਂ ਇਸ ਤੋਂ ਤੁਸੀਂ ਇੱਧਰ ਚੱਲ ਜਾਓ, ਕਚਹਿਰੀਆਂ ਵੱਲ ਚੱਲ ਜਾਓ, ਸ਼ਹਿਰ ਵੱਲ ਚੱਲ ਜਾਓ, ਕਿਸੇ ਪਾਸੇ ਚੱਲ ਜਾਓ, ਆਮ ਆਦਮੀ ਪਾਰਟੀ ਮਾਣਯੋਗ ਭਗਵੰਤ ਸਿੰਘ ਮਾਨ ਦੇ ਤੁਸੀਂ ਅਵੈਧ ਹੋਰਡਿੰਗ ਦੇਖ ਲਓ ਕਾਰਪੋਰੇਸ਼ਨ ਦੇ, ਜਿਹੜੇ ਕਿ ਗੱਲਾਂ ਕਰਦੇ ਆ ਵੀ ਅਸੀਂ ਬਿਲਕੁਲ ਸਹੀ ਤਰੀਕੇ ਨਾਲ ਚਲਾਵਾਂਗੇ, ਸਰਕਾਰਾਂ ਸਹੀ ਤਰੀਕੇ ਨਾਲ ਚਲਾਵਾਂਗੇ, ਲੇਕਿਨ ਤੁਸੀਂ ਕਿੱਡੀ ਵੱਡੀ ਇਹ ਕਰਪਸ਼ਨ ਹੈ। ਉਸ ਤੋਂ ਇਲਾਵਾ ਕਹਿੰਦੇ ਨਾ ਅੰਧੇਰ ਨਗਰੀ ਚੌਪਟ ਰਾਜਾ, ਟਕੇ ਸਿਰ ਭਾਜੀ ਟਕੇ ਸਿਰ ਖਾਜਾ। ਤੁਸੀਂ ਚਾਰ ਸਟੇਟਾਂ 'ਚ, ਗੋਆ 'ਚ, ਹਰਿਆਣੇ 'ਚ, ਦਿੱਲੀ 'ਚ ਇਹਨਾਂ ਚਾਰ ਸਟੇਟਾਂ 'ਚ, ਗੁਜਰਾਤ 'ਚ ਤੁਸੀਂ ਕੋਲੈਬੋਰੇਸ਼ਨ ਕਰ ਲਿਆ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ। ਪੰਜਾਬ ਦੀ ਜਨਤਾ ਨੂੰ ਬਹੁਤ ਵੱਡੇ ਲੈਵਲ ਤੇ ਮੂਰਖ ਬਣਾਉਣ ਲਈ ਮਾਨਯੋਗ ਭਗਵੰਤ ਸਿੰਘ ਮਾਨ, ਇਹਨਾਂ ਦੇ ਜਿਹੜਾ ਰਹਿਨੁਮਾ ਵਾ ਕੇਜਰੀਵਾਲ ਔਰ ਰਾਹੁਲ ਗਾਂਧੀ ਮਿਲ ਕੇ ਤੁਹਾਡੀ ਪੂਰੀ ਕੰਟਰੀ ਨੂੰ ਦੁਬਾਰਾ ਬੇਵਕੂਫ ਬਣਾਉਣ ਜਾ ਰਹੇ ਆ। ਮੈਂ ਤਾਂ ਗੱਲ ਜ਼ਰੂਰ ਕਰਨਾ ਚਾਹੂੰਗਾ ਕਿ ਅਕਾਲੀ ਭਾਜਪਾ ਦੇ ਸਮੇਂ ਵੀ ਪੰਜਾਬ ਦੇ ਵਿੱਚ ਸਾਨੂੰ ਦਲਿਤਾਂ ਨੂੰ ਜਾਂ ਦਰਜਾ 4 ਮੁਲਾਜ਼ਮਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਇਨਸਾਫ ਨਹੀਂ ਮਿਲਿਆ। ਦਲਿਤਾਂ ਤੋਂ ਇਲਾਵਾ ਮੈਂ ਗਰੀਬ ਦੀ ਗੱਲ ਕਰਦਾ, ਮੈਂ ਹਰ ਵਾਰ ਗੱਲ ਕਰਦਾ ਕਿ ਗਰੀਬ ਦੀ ਜਿਹੜੀ ਪਰਿਭਾਸ਼ਾ ਕੋਈ ਜਾਤੀ ਨਾਲ ਨਹੀਂ ਹੁੰਦੀ, ਗਰੀਬ ਦਾ ਮਤਲਬ ਗਰੀਬ ਹੈ। ਅੱਜ ਵੀ ਪ੍ਰਸ਼ਾਸਨ 'ਚ, ਅੱਜ ਵੀ ਕਾਰਪੋਰੇਸ਼ਨ 'ਚ, ਅੱਜ ਵੀ ਬਾਕੀ ਸਰਕਾਰੀ ਅਦਾਰਿਆਂ 'ਚ ਉਹਨਾਂ ਦੀ ਸੁਣਵਾਈ ਕਿਸੇ ਪ੍ਰਕਾਰ ਦੀ ਨਹੀਂ ਹੋ ਰਹੀ। ਰਵਨੀਤ ਸਿੰਘ ਬਿੱਟੂ ਜੀ ਨੇ ਜਿਹੜਾ ਡਰਾਮਾ ਕੀਤਾ, ਇਹ ਸਰਾਸਰ ਜਨਤਾ ਨੂੰ ਮੂਰਖ ਬਣਾਉਣ ਲਈ, ਲੋਕ ਸਭਾ ਇਲੈਕਸ਼ਨ 'ਚ ਤੁਹਾਨੂੰ ਆਪਣੇ ਵਾਲੇ ਪਾਸੇ ਖਿੱਚਣ ਲਈ ਹੈ। ਸਭ ਨੂੰ ਪਤਾ ਹੈ ਤੁਹਾਡੀ ਟੀਮ ਨੇ ਮਿਲ ਕੇ ਕੀ ਕੀਤਾ।
ਲੇਕਿਨ ਗੱਲ ਕੀਤੀ ਜਾਵੇ, ਤੁਸੀਂ ਇੱਥੇ ਬੋਰਡਾਂ ਦੀ ਗੱਲ ਕਰਤੀ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਕਿ ਵੱਡੀ ਵੱਡੀ ਗੱਡੀਆਂ ਦੇ ਕਾਫਲੇ 'ਚ ਸਰਕਾਰਾਂ ਆਉਂਦੀਆਂ ਨੇ, ਇਹਨਾਂ ਦੇ ਮੁੱਖ ਮੰਤਰੀ ਆਉਂਦੇ ਨੇ, ਲੇਕਿਨ ਕੇਜਰੀਵਾਲ ਸਾਹਿਬ ਵੀ ਤਾਂ ਹੁਣ ਵੱਡੇ ਵੱਡੇ ਕਾਫਲਿਆਂ 'ਚ ਆਉਂਦੇ ਨੇ। ਹੈਲੀਕਾਪਟਰ ਦਾ, ਚੋਪਰ ਦਾ ਰੈਂਟ ਵੀ ਜਿਹੜਾ, ਚੋਪਰ ਦਾ ਕਿਹਾ ਜਾਂਦਾ ਪੈਸਾ ਵੀ ਆਵਾਮ ਦੇ ਉੱਤੇ ਪੈਂਦਾ। ਉਸ ਤੋਂ ਬਾਅਦ ਬੋਰਡ ਦੀ ਗੱਲ ਕੀਤੀ ਜਾਵੇ, ਤਮਾਮ ਬੋਰਡ ਲੱਗਦੇ ਨੇ, ਹੋਰਡਿੰਗਸ ਲੱਗਦੇ ਨੇ। ਕੇਜਰੀਵਾਲ ਸਾਹਿਬ ਤਾਂ ਕਹਿੰਦੇ ਸੀ ਆਮ ਲੋਕਾਂ ਦੇ ਵਿੱਚੋਂ ਨਿਕਲੀ ਸਰਕਾਰ ਹੈ, ਲੇਕਿਨ ਉਹ ਸਰਕਾਰ ਦੇ ਨੁਮਾਇੰਦੇ ਤਾਂ ਕਾਂਗਰਸ ਤੋਂ, ਅਕਾਲੀਆਂ ਤੋਂ ਨਿਕਲੇ ਹੋਏ ਨੇ। ਆਮ ਲੋਕਾਂ ਦੀ ਸਰਕਾਰ ਕਿੱਦਾਂ ਮੰਨ ਲਈ ਇਹਨੂੰ?
ਸਰ, ਆਮ ਲੋਕਾਂ ਦੀ ਸਰਕਾਰ ਤਾਂ ਜਿਹੜੇ ਇਹਨਾਂ ਦੇ ਆਮ ਸੀਗੇ ਉਹ ਖਾਸ ਹੋ ਗਏ ਨੇ। ਖਾਸ ਕਿਵੇਂ ਹੋ ਗਏ? ਤੁਸੀਂ ਇਹਨਾਂ ਦੇ ਕਿਸੇ ਵੀ ਮੰਤਰੀ ਦਾ, ਕਿਸੇ ਵੀ ਐਮਐਲਏ ਦਾ ਜਿਹੜਾ ਅੱਜ ਦਾ ਸਿਸਟਮ ਹੈ, ਸੜਕ ਤੇ ਤੁਸੀਂ ਦੇਖੋ ਆਮ ਬੰਦਾ ਚੱਲਣ 'ਚ ਕਿੱਡੀ ਮੁਸ਼ਕਲਾਂ ਆਉਂਦੀਆਂ। ਇਹ ਐਡਾ ਐਡਾ ਵੱਡਾ ਕਾਫਲਾ ਲੈ ਕੇ ਤੁਰਦੇ ਆ। ਕੀ ਇਹ ਬਾਕੀ ਲੀਡਰਾਂ ਦੀ, ਪੁਰਾਣੇ ਲੀਡਰਾਂ ਦੀ ਕਾਪੀ ਨਹੀਂ ਕਰ ਰਹੇ? ਉਹਨਾਂ ਨਾਲੋਂ ਡਬਲ ਇਹ ਸਾਡਾ ਇਨਫਰਾਸਟ੍ਰਕਚਰ ਯੂਜ਼ ਕਰ ਰਹੇ ਆ। ਕਿੰਨਾ ਕਰੋੜਾਂ ਰੁਪਈਆ, 50,000 ਕਰੋੜ ਦੀ ਹੁਣ ਤੱਕ ਸੁਣੀ ਸੀਗੀ ਵੀ ਦੁਬਾਰਾ ਸੈਂਟਰ ਸਰਕਾਰ ਤੋਂ ਉਹਨਾਂ ਨੇ ਕਰਜ਼ਾ ਲੈ ਕੇ, ਲੇਕਿਨ ਡਿਵੈਲਪਮੈਂਟ ਜ਼ੀਰੋ। ਸਾਡੇ ਹੈਲੀਕਾਪਟਰ ਯੂਜ਼ ਹੋ ਰਹੇ, ਸਾਡਾ ਇਨਫਰਾਸਟ੍ਰਕਚਰ ਯੂਜ਼ ਹੋ ਰਿਹਾ। ਪੰਜਾਬੀ ਉਸ ਚੀਜ਼ ਦਾ ਭੁਗਤ ਭੋਗੀ ਹੈ, ਆਮ ਬੰਦਾ ਉਸ ਚੀਜ਼ ਦਾ ਭੁਗਤ ਭੋਗੀ ਹੈ। ਇਹ ਸਾਰੇ ਆਮ ਤੋਂ ਖਾਸ ਬਣ ਕੇ ਰਹਿ ਗਏ ਆ, ਅਸੀਂ ਸਿਰਫ ਮੂਰਖ ਬਣ ਕੇ ਰਹਿ ਗਏ ਆ। ਲੇਕਿਨ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਜਿਹੜਾ ਕਾਂਗਰਸ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਜਾਂ ਪਿਛਲੀ ਸਰਕਾਰਾਂ ਨੇ ਕੀਤਾ, ਅਕਾਲੀ ਭਾਜਪਾ ਦੇ ਗੱਠਜੋੜ ਨੇ, ਉਹਦੇ ਬਾਰੇ ਵੀ ਲੋਕੀ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਜ਼ਰੂਰ ਪਹੁੰਚਾਉਣਗੇ।
ਲੇਕਿਨ ਅੰਜਾਮ ਤੱਕ ਤਾਂ ਪਹੁੰਚਣਗੇ ਪਹੁੰਚਣਗੇ, ਲੇਕਿਨ ਮੈਂ ਬਿੱਟੂ ਸਾਹਿਬ ਦੀ ਗੱਲ ਕਰ ਲਈਏ, ਬਿੱਟੂ ਸਾਹਿਬ ਤਾਂ ਸ਼ੋਹਰਤ ਲੈਣ ਸੇ 4.5 ਸਾਲ ਬਾਹਰ ਆ ਗਏ, ਪੰਜਵਾਂ ਸਾਲ ਹੀ ਲੱਗ ਗਿਆ, ਬਾਹਰ ਆ ਗਏ ਨੇ। 10 ਸਾਲ ਤੋਂ ਲਗਾਤਾਰ ਐਮਪੀ ਬਣਦੇ ਆ ਰਹੇ ਨੇ, ਲੇਕਿਨ ਬਿੱਟੂ ਸਾਹਿਬ ਆਖਿਰ ਇਹ ਰਾਜਨੀਤੀ ਖੇਡਣ ਆਏ ਸੀਗੇ ਕਾਰਪੋਰੇਸ਼ਨ ਦੇ ਵਿੱਚ, ਉਹ ਲੋਕਾਂ ਦੇ ਕੰਮਾਂ ਦੇ ਵਿੱਚ ਵਿਘਨ ਪਾਉਣ ਆਏ, ਜਿਹੜੇ ਲੋਕ ਸਮਾਂ ਕੱਢ ਕੇ ਡਿਊਟੀਆਂ ਦੇ ਵਿੱਚੋਂ ਛੁੱਟੀਆਂ ਲੈ ਕੇ ਉੱਥੇ ਪਹੁੰਚੇ ਸੀਗੇ? ਤਾਲਾ ਲਗਾਉਣਾ ਕੋਈ ਸਰਕਾਰੀ ਅਦਾਰੇ ਨੂੰ ਜੱਚਦਾ?
ਬਿੱਟੂ ਜੀ ਦੀ ਇੱਕ ਐਗਜ਼ਾਮਪਲ ਤੁਹਾਨੂੰ ਦੇਣੀ ਚਾਹੂੰਗਾ। ਵਿਸ਼ਾਲ ਜੀ, ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਵੇਗਾ, ਬਿੱਟੂ ਜੀ ਦੇ ਪਰਿਵਾਰ 'ਚ ਆਊਟ ਆਫ ਦਾ ਵੇ ਜਾ ਕੇ ਇੱਕ ਡੀਐਸਪੀ ਦੀ ਵੀ ਭਰਤੀ ਕੀਤੀ ਗਈ ਸੀ। ਕੀ ਉਹ ਡੀਐਸਪੀ ਦੀ ਭਰਤੀ ਇੱਕ ਆਮ ਜਿਹੜਾ ਬੱਚਾ ਸਪੋਰਟਸ ਕਰਦਾ, ਪ੍ਰੈਕਟਿਸ ਕਰਦਾ, ਪੜ੍ਹਾਈ ਕਰਦਾ, ਉਹ ਡਿਜ਼ਰਵ ਨਹੀਂ ਕਰਦਾ?
ਅੱਜ ਜਿਹੜਾ ਇਹ ਦੋਨੇ ਮਿਲ ਕੇ ਪਾਰਟੀਆਂ, ਆਮ ਆਦਮੀ ਪਾਰਟੀ ਔਰ ਕਾਂਗਰਸ, ਪਹਿਲਾਂ ਅਲੱਗ-ਅਲੱਗ ਖੇਡਦੀਆਂ ਰਹੀਆਂ, ਅੱਜ ਇਕੱਠੇ ਹੋ ਕੇ ਜਾਂ ਤੁਹਾਨੂੰ ਮੂਰਖ ਬਣਾਉਣ ਲਈ ਸਿਰਫ ਪੰਜਾਬ 'ਚ ਅਲੱਗ ਹੋ ਕੇ ਖੇਡਣਾ ਚਾਹੁੰਦੀਆਂ। ਉਹ ਪੰਜਾਬ ਦੇ ਲੋਕ ਇਸ ਚੀਜ਼ ਨੂੰ ਜਾਣਦੇ ਆ। ਰਵਨੀਤ ਸਿੰਘ ਬਿੱਟੂ ਜੀ, ਜਿਹੜਾ ਤੁਸੀਂ 10 ਸਾਲ ਦਾ ਕਾਰਜਕਾਲ, ਤੁਸੀਂ ਕਹਿ ਰਹੇ ਮੇਰੀ ਹਾਜ਼ਰੀਆਂ ਚੈੱਕ ਕਰੋ ਜਾ ਕੇ ਲੋਕ ਸਭਾ 'ਚ, ਉਹ ਹਾਜ਼ਰੀਆਂ ਤੁਹਾਡੀਆਂ ਲੁਧਿਆਣੇ ਸ਼ਹਿਰ 'ਚ ਚਾਹੀਦੀਆਂ ਸੀਗੀਆਂ, ਜਿਨ੍ਹਾਂ ਨੇ ਚੁਣ ਕੇ ਤੁਹਾਨੂੰ ਉੱਥੇ ਭੇਜਿਆ ਸੀਗਾ। ਲੇਕਿਨ ਤੁਸੀਂ ਬਜਾਏ ਲੁਧਿਆਣਾ ਦੇ ਵਿੱਚ ਇਹਨਾਂ ਲੋਕਾਂ ਦੀ ਮੁਸ਼ਕਲਾਂ ਹੱਲ ਕਰਨ ਦੇ, ਤੁਸੀਂ ਇੱਥੇ ਪੂਰੀ ਤਰ੍ਹਾਂ ਆਪਣੇ ਗੁੰਡਾ ਤੱਤਵ ਨੂੰ ਚਾਰਜ ਕਰਕੇ ਰੱਖਿਆ ਵੀ ਆਮ ਬੰਦੇ ਨੂੰ ਕਿਵੇਂ। ਤੁਸੀਂ ਦੇਖੋ ਕਿੱਡਾ ਵੱਡਾ ਧੱਕਾ ਵਿਸ਼ਾਲ ਜੀ, ਮੇਰੇ ਖਿਆਲ 'ਚ ਮੈਂ ਨਹੀਂ ਕਦੇ ਸੁਣਿਆ ਵੀ ਪੁਲਿਸ ਨੇ ਆਪਣੀ FIR ਦੇ ਵਿੱਚ ਕਿਸੇ ਨੂੰ ਸ਼੍ਰੀ ਸ਼੍ਰੀ ਮਾਨ ਕਰਕੇ ਲਿਖਿਆ ਹੋਵੇ, ਕਿਉਂਕਿ FIR ਉੱਤੇ ਲੌਜ ਹੁੰਦੀ ਜਿਹੜਾ ਬੰਦਾ ਮੁਜਰਿਮ ਹੋਏਗਾ। ਪੁਲਿਸ ਨੇ ਆ ਹੁਣ ਵੀ ਜਿਹੜੀ ਕਾਰਪੋਰੇਸ਼ਨ 'ਚ ਧਰਨਾ ਦਿੱਤਾ, ਇਹਨਾਂ ਨੇ ਜਿਹੜੀ FIR ਦਰਜ ਕੀਤੀ ਆ, ਉੱਤੇ ਸ਼੍ਰੀ ਸ਼੍ਰੀ ਕਰਕੇ ਸੰਬੋਧਨ ਕੀਤਾ ਕਿ ਆਮ ਬੰਦਾ ਡਿਜ਼ਰਵ ਨਹੀਂ ਕਰਦਾ ਤੁਹਾਡੀ ਰਿਸਪੈਕਟ। ਇਹਦਾ ਮਤਲਬ ਇਹ ਆ ਭਗਵੰਤ ਸਿੰਘ ਮਾਨ ਪੂਰੀ ਤਰ੍ਹਾਂ ਮਿਹਰਬਾਨ ਹੈ ਇਹਨਾਂ ਦੇ।
ਬਾਈ ਜੀ, ਉਹ ਐਮਪੀ ਨੇ ਸ਼੍ਰੀ ਤਾਂ ਲੱਗਦਾ ਹੈ।
ਐਮਪੀ ਤੋਂ ਇਲਾਵਾ ਸਰ ਜਿਹੜੇ ਬਾਕੀ ਬੰਦੇ ਉਹਨਾਂ ਦੇ ਨਾਮ ਦੇ ਨਾਲ ਕਿਵੇਂ ਸ਼੍ਰੀ ਲੱਗ ਗਿਆ?
ਸਾਬਕਾ ਮੰਤਰੀ ਨੇ, ਜ਼ਿਲ੍ਹਾ ਪ੍ਰਧਾਨ ਨੇ।
ਐਮਪੀ ਵੀ ਬਣਾਉਣ ਵਾਲੇ ਤੁਸੀਂ ਹੋ, ਮੈਂ ਵਾਂ, ਬਾਕੀ ਜਨਤਾ। ਐਮਪੀ ਕਿਤੇ ਅਸਮਾਨੋਂ ਨਹੀਂ ਉਤਰੇ, ਇਹ ਐਮਪੀ ਵੀ ਸਾਡੇ ਲੋਕਾਂ 'ਚੋਂ ਬਣ ਕੇ ਗਏ ਆ, ਲੇਕਿਨ ਵਾਅਦਾ ਕਰਕੇ ਗਏ ਸੀ ਵੀ ਅਸੀਂ ਤੁਹਾਡੇ 'ਚ ਵਿੱਚ ਰਵਾਂਗੇ। 10 ਸਾਲ ਇਹ ਬੰਦਾ ਸਾਡੇ 'ਚ ਨਜ਼ਰ ਨਹੀਂ ਆਇਆ। ਲੇਕਿਨ ਹੁਣ ਲੁਧਿਆਣੇ ਦੀ ਜਨਤਾ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਜ਼ਰੂਰ ਤੋਲ ਮੋਲ ਕੇ ਕਰਿਓ। ਪਹਿਲਾਂ ਵੀ ਤੁਸੀਂ ਮੂਰਖ ਬਣ ਗਏ ਹੋ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਵੀ, ਐਤਕੀ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਵੀ। ਅੱਗੇ ਤੋਂ ਤੁਸੀਂ ਉਸ ਬੰਦੇ ਨੂੰ ਮੌਕਾ ਦਿਓ, ਉਸ ਸਰਕਾਰ ਨੂੰ ਮੌਕਾ ਦਿਓ ਜਿਹੜਾ ਤੁਹਾਡੇ 'ਚ ਰਹਿ ਕੇ ਤੁਹਾਡੀ ਗੱਲਾਂ ਨੂੰ ਸੁਣੇ, ਤੁਹਾਡੇ ਦਰਦ ਨੂੰ ਮਹਿਸੂਸ ਕਰੇ, ਗਰੀਬ ਨੂੰ ਉਹਦਾ ਹੱਕ ਦਿਵਾਉਣ ਦੇ ਵਿੱਚ ਕਾਰਗਰ ਹੋਵੇ।
ਲੇਕਿਨ ਹਰ ਧਰਨੇ 'ਚ ਤੁਸੀਂ ਰਹਿੰਦੇ ਸੀਗੇ, ਹਰ ਸਕੈਮ ਕੱਢਿਆ, ਲੇਕਿਨ ਹੁਣ ਕਿਉਂ ਚੁੱਪ ਹੋ ਗਏ ਹੋ? ਕਿ ਸਰਕਾਰਾਂ ਹੀ ਜ਼ਾਤੀਆਂ, ਕਿ ਆਮ ਆਦਮੀ ਪਾਰਟੀ ਨੂੰ ਹੁਣ ਇਹ ਸਰਕਾਰਾਂ ਕੰਮ ਨਹੀਂ ਕਰਨ ਦੇ ਰਹੀਆਂ? ਆਮ ਆਦਮੀ ਪਾਰਟੀ ਨੂੰ ਹਜੇ ਸੱਤਾ ਚਾਹੇ 2 ਸਾਲ ਹੋਏ ਨੇ, ਸਮਝਣ ਨੂੰ ਵੀ ਸਮਾਂ ਲੱਗਦਾ ਵਾ, ਸਿਆਸਤ ਨੂੰ ਸਮਝਣ ਨੂੰ ਵੀ ਸਮਾਂ ਲੱਗਦਾ। ਆਮ ਆਦਮੀ ਪਾਰਟੀ ਦੇ ਵਿਰੋਧ ਕਿਉਂ ਹੋ ਗਏ?
ਕਪੂਰ ਸਾਹਿਬ, ਪਹਿਲਾਂ ਵੀ ਖੋਖਲੀ ਸਰਕਾਰ ਸੀ, ਹੁਣ ਵੀ ਖੋਖਲੀ ਹੈ। ਆ ਸਾਰੇ ਬੰਦੇ ਇੱਕੋ ਹੀ ਹੈ, ਸਿਰਫ ਇਹਨਾਂ ਚਿਹਰੇ ਚਿਹਰੇ ਬਦਲੇ ਆ, ਬੰਦੇ ਉਹੀ ਨੇ, ਸਰਕਾਰਾਂ ਉਹੀ ਨੇ, ਸਾਰੇ ਬੰਦੇ ਸੇਮ ਨੇ ਸਰ, ਖੋਖਲੇ ਸਾਰੇ। ਪਹਿਲੇ ਵੀ ਖੋਖਲੀ ਸਰਕਾਰ ਵੀ ਤੁਹਾਨੂੰ ਕਹਿ ਰਹੇ, ਹੁਣ ਵੀ ਖੋਖਲੀ ਹੈ, ਸਾਰੇ ਇੱਕੋ ਹੀ ਬੰਦੇ ਆ।
ਨੌਜਵਾਨ ਹੈ, ਉਮਰ ਕਿੰਨੀ ਹੈ?
ਉਮਰ ਮੇਰੀ 22 ਸਾਲ ਹੈ ਜੀ।
22 ਸਾਲ 'ਚ ਕੋਈ ਰੋਜ਼ਗਾਰ ਦੀ ਸੋਚਿਆ ਕਦੇ ਕਿ ਇਹ ਸਰਕਾਰ 'ਚ ਰੋਜ਼ਗਾਰ ਮਿਲ ਜੂ?
22 ਸਾਲ 'ਚ ਮੈਂ BA ਕੀਤੀ ਹੋਈ, ਨਾ ਕੋਈ ਕੰਮ ਨਾ ਕੁਛ, ਖੋਖਲੀ ਸਰਕਾਰ ਹੀ ਕਹਿ ਸਕਦੇ ਹਾਂ ਜੀ ਆਪਾਂ ਇਹਨਾਂ ਨੂੰ।
ਵਿਸ਼ਵਾਸ ਨਹੀਂ ਹੈ ਕਿ ਰੋਜ਼ਗਾਰ ਮਿਲੂਗਾ?
ਬਿਲਕੁਲ ਬਿਲਕੁਲ ਵੀ ਨਹੀਂ ਜੀ। ਆਪਣਾ ਅਸੀਂ ਦਿਹਾੜੀਆਂ ਕਰਕੇ ਜੋ ਜਿੱਦਾਂ ਮਰਜ਼ੀ ਕਰਕੇ ਅਸੀਂ ਆਪਣਾ ਆਪ ਦੇਖਦੇ ਹਾਂ। ਫੈਮਿਲੀ ਦਾ ਚਲੋ ਗਰੀਬ ਪਰਿਵਾਰ ਤੋਂ ਹੈ ਹੀ ਆ।
ਲੇਕਿਨ ਇਹ ਬਾਈ ਵੀ ਮੌਜੂਦ ਹੈ। ਕੀ ਕੰਮ ਕਰਦੇ ਹੋ ਬਾਈ ਜੀ?
ਦਿਹਾੜੀ ਕਰਦੇ ਆ ਜੀ।
ਦਿਹਾੜੀ ਕਰਦੇ ਹੋ?
ਹਾਂਜੀ।
ਸੋਚਿਆ ਨਹੀਂ ਕਿੱਥੇ ਲੱਗ ਲੁੱਗ ਜਾਵਾਂ?
ਸੋਚਿਆ ਜੀ ਕਿ ਕੰਮ ਮਿਲਦਾ ਹੀ ਨਹੀਂ ਪਿਆ ਕਿੱਥੇ ਵੀ।
ਕੰਮ ਕਿਉਂ ਨਹੀਂ ਮਿਲਦਾ ਪਿਆ?
ਸਰਕਾਰੀ ਇਸ ਤਰ੍ਹਾਂ ਦੀ ਆ, ਕੰਮ ਮਿਲਣਾ ਹੀ ਨਹੀਂ। ਸਰਕਾਰ ਬਾਰੇ ਕੀ ਕਹੀਏ, ਸਰਕਾਰ ਨੂੰ ਵੀ ਕਹਿ ਕੇ ਥੱਕ ਗਿਆ, ਉਮਰ ਇੰਨੀ ਹੋ ਗਈ ਮੇਰੀ, ਦੇਖ ਲਓ ਹੁਣ 45 46 ਸਾਲ ਦੀ ਉਮਰ ਹੋ ਗਈ ਆ।
ਤੇ ਬੱਚਿਆਂ ਨੂੰ ਰੋਜ਼ਗਾਰ ਮਿਲਿਆ?
ਨਾ, ਬੱਚਿਆਂ ਨੂੰ ਵੀ ਨਹੀਂ ਮਿਲਿਆ ਹੋਣੀ ਬੱਚੇ।
ਕਿਸ ਤਰ੍ਹਾਂ ਦੇਖਣਾ ਇਸ ਚੀਜ਼ ਨੂੰ ਫਿਰ?
ਇਹ ਸਰ ਤੁਸੀਂ ਗੱਲ ਕੀਤੀ ਸੀ ਥੋੜ੍ਹੀ ਦੇਰ ਪਹਿਲਾਂ ਕਾਰਪੋਰੇਸ਼ਨ ਦੇ ਸਕੈਮ ਦੀ।
ਕਾਰਪੋਰੇਸ਼ਨ ਦੇ ਵਿੱਚ 18 18 20 20 ਕਰੋੜ ਦਾ ਸਕੈਮ ਹੋ ਗਿਆ ਔਰ ਜਿਹੜੇ ਨਿਊਲੀ ਅਪਾਇੰਟਡ ਬੰਦੇ ਸੀਗੇ, ਜਿਹੜੇ ਉੱਪਰ ਅਥਾਰਟੀਜ਼ ਬੈਠੀਆਂ, ਆਪਣੀ ਸਕਿਨ ਬਚਾਉਣ ਲਈ ਨਿਊਲੀ ਅਪਾਇੰਟਡ ਬੰਦੇ ਇਹਨਾਂ ਨੇ ਟੰਗ ਤੇ। ਔਰ ਟੰਗਣ ਤੋਂ ਬਾਅਦ ਤੁਸੀਂ ਦੇਖੋ ਵੀ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨਾਂ ਦੀ ਕਿੱਡੀ ਵੱਡੀ ਮਿਲੀ ਭਗਤ, ਕਿੱਡੀ ਵੱਡੀ ਮਿਹਰਬਾਨੀ ਪੁਲਿਸ ਦੀ ਕਿ ਉਹਨਾਂ ਬੰਦਿਆਂ ਦੀ ਤਕਰੀਬਨ 90% ਸਭ ਦੀ ਬੇਲ ਵੀ ਹੋ ਗਈ ਹੈ। ਕੋਈ ਰਿਕਵਰੀ ਨਹੀਂ, ਜ਼ੀਰੋ ਰਿਕਵਰੀ। ਹਲੇ ਤੱਕ ਸਕਿੱਲ ਉਹ ਸਾਰੇ ਸਕੈਂਡਲ ਚੱਲਦੇ ਪਏ ਆ, ਡੇਲੀ ਡੇਲੀ ਸਕੈਂਡਲ ਹੁੰਦੇ ਆ। ਅਫਸਰਾਂ ਤੇ ਕੋਈ ਕਾਰਵਾਈ ਨਹੀਂ, ਜਿਹੜੇ ਨੀਚੇ ਲੈਵਲ ਦੇ ਬੰਦੇ ਆ ਉਹਨਾਂ ਤੇ ਕਾਰਵਾਈ ਕਰਕੇ ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ।
ਬਿਲਕੁਲ ਬਾਲੀ ਸਾਹਿਬ ਨੇ ਬਿਲਕੁਲ ਜਾਇਜ਼ ਕਿਹਾ। ਬਾਲੀ ਸਾਹਿਬ ਦੇ ਕਹਿਣ ਦੇ ਮੁਤਾਬਿਕ ਕਿ ਕਾਰਪੋਰੇਸ਼ਨ ਇੱਕ ਕਰਪਸ਼ਨ ਦਾ ਅੱਡਾ ਹੈ। ਕਾਰਪੋਰੇਸ਼ਨ ਨਹੀਂ ਕਰ ਪਰੇਸ਼ਾਨ, ਲੋਕਾਂ ਨੂੰ ਕਰੋ ਪਰੇਸ਼ਾਨ, ਮੋਟਾ ਸਕੈਮ ਲਵੋ ਅੰਦਰ, ਪਰਚੇ ਦਰਜ ਹੋਣਗੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਤੇ, ਵੱਡਿਆਂ ਤੇ ਨਹੀਂ ਛੋਟਿਆਂ ਤੇ, ਤੇ ਉਹ ਛੋਟੇ ਬੇਲ ਕਰਾ ਲਿੱਤੀ ਜਾਊਗੀ। ਵੱਡਾ ਅਫਸਰ ਦੇ ਵਿੱਚ ਕੋਈ ਵੀ ਨਹੀਂ ਆਇਆ, ਕਰੋੜਾਂ ਸਕੈਮ ਹੋਇਆ। ਬਾਲੀ ਸਾਹਿਬ ਦੇ ਕਹਿਣ ਦੇ ਮੁਤਾਬਿਕ ਮਾਨ ਸਾਹਿਬ ਜਦੋਂ ਆਏ, ਮਾਨ ਸਾਹਿਬ ਨੇ ਕਿਹਾ ਸੀਗਾ ਕਿ ਆਮ ਲੋਕਾਂ ਦੀ ਆਮ ਸਰਕਾਰ ਤੇ ਆਮ ਲੋਕਾਂ ਨਾਲ ਵਿਚਰਾਂਗੇ ਤੇ ਆਮ ਲੋਕਾਂ ਦੇ ਵਿੱਚ ਰਵਾਂਗੇ। ਤੇ ਇੰਨੇ ਕੁ ਬਾਲੀ ਸਾਹਿਬ ਦੇ ਕਹਿਣ ਦੇ ਮੁਤਾਬਿਕ ਇੰਨੇ ਕੁ ਫਲੈਕਸ ਬੋਰਡ ਲੱਗੇ, ਕਰੋੜਾਂ ਦਾ ਇੱਥੇ ਫਲੈਕਸਾਂ ਦੇ ਵਿੱਚ ਪਬਲਿਸਿਟੀ ਕੀਤੀ ਜਾਂਦੀ। ਮਾਨ ਸਾਹਿਬ, ਆਵਾਮ ਦਾ ਪੈਸਾ ਹੈ, ਪੰਜਾਬ ਲਈ ਕੁਝ ਰੋਜ਼ਗਾਰ ਪੈਦਾ ਕਰੋ। ਨੌਜਵਾਨ ਵੀ ਕਹਿ ਰਹੇ ਰੋਜ਼ਗਾਰ ਨਹੀਂ, ਲੇਕਿਨ ਰੋਜ਼ਗਾਰ ਤਾਂ ਤੁਸੀਂ ਸ਼ੁਰੂ ਕੀਤੇ ਸੀਗੇ, ਲੇਕਿਨ ਉਹ ਰੋਜ਼ਗਾਰ ਆਵਾਮ ਨੂੰ ਪੁੱਛੋ, ਆਵਾਮ ਦੇ ਬੱਚਿਆਂ ਨੂੰ ਪੁੱਛੋ ਜਿਨ੍ਹਾਂ ਨੇ ਗ੍ਰੈਜੂਏਸ਼ਨ ਕਰਕੇ ਘਰੇ ਬੈਠੇ ਨੇ। ਹੁਣ ਦੇਖਦੇ ਹਾਂ, ਕਾਂਗਰਸੀਆਂ ਦਾ ਤਾਂ ਪਰਚਾ ਦਰਜ ਹੋ ਗਿਆ ਕਾਰਪੋਰੇਸ਼ਨ ਦੇ ਵਿੱਚ ਵਿਘਨ ਪਾਉਣ ਦਾ, ਲੇਕਿਨ ਉਹ ਕਰਪਸ਼ਨ ਦੇ ਅੱਡਿਆਂ ਦੇ ਉੱਤੇ, ਉਹ ਕਰਪਸ਼ਨ ਦੇ ਘਰ ਦੇ ਉੱਤੇ, ਕਰ ਪਰੇਸ਼ਾਨ ਦੇ ਉੱਤੇ, ਕਾਰਪੋਰੇਸ਼ਨ ਦੇ ਉੱਤੇ, ਉਹ ਸਕੈਮ ਦੇ ਵਿੱਚ ਕਿਹੜੇ ਵੱਡੇ ਅਧਿਕਾਰੀ ਨਿਕਲ ਕੇ ਬਾਹਰ ਆਣਗੇ ਜਿਨ੍ਹਾਂ ਉੱਤੇ ਜਲਦ ਗਾਜ ਡਿੱਗੇਗੀ ਕਿ ਨਹੀਂ ਡਿੱਗੂਗੀ। ਇਸ ਫਾਈਲ ਨੂੰ ਬੰਦ ਕਰਕੇ ਬੰਦ ਲਿਫਾਫਾ ਸੌਂਪ ਦਿੱਤਾ ਜਾਊਗਾ। Ludhiana ਕੈਮਰਾਮੈਨ ਅਮਿਤ ਦੇ ਨਾਲ ਵਿਸ਼ਾਲ ਕਪੂਰ, Ludhiana Live.